ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀ ਵੀਰ ਆਪਣੇ ਐਨ ਆਰ I ਆਪਣੀ ਵੀਡੀਓ ਨੂੰ ਦੇਖਦੇ ਆ, ਇੰਨਾ ਪਿਆਰ ਦਿੰਦੇ, ਸਾਰਿਆਂ ਦਾ ਦਿਲੋਂ ਧੰਨਵਾਦ। ਤੇ ਬਾਬਿਓ ਸੋਰੀ ਆ, ਕੱਲ੍ਹ ਲਈ ਕੱਲ੍ਹ ਵੀਡੀਓ ਤਾਂ ਨਹੀਂ ਆਈ ਬਾਬੇ, ਕਬੂਤਰ ਥੋੜ੍ਹੇ ਜਿਹੇ ਹੋ ਗਏ ਸੀ ਆਪਣੇ ਬਿਮਾਰ, ਥੋੜ੍ਹੀ ਗਲਤੀ ਨਾਲ ਕੋਈ ਜ਼ਹਿਰੀਲੀ ਚੀਜ਼ ਫਿਰ ਗਈ ਜਾਂ ਕੁੱਦਾਂ ਵੀ ਲਾ ਲਓ ਹਨਾ, ਕਬੂਤਰ ਸਾਰੇ ਹੀ ਬਿਮਾਰ ਹੋ ਗਏ ਸੀਗੇ। ਤੇ ਕੱਲ੍ਹ ਦਿਮਾਗ ਬਹੁਤ ਖਰਾਬ ਸੀ। ਅੱਜ ਕਬੂਤਰ ਸੱਤਰ ਪਰਸੈਂਟ ਆਪਣੇ ਸਹੀ ਹੋ ਗਏ ਆ ਤੇ ਕਬੂਤਰ ਆਪਾਂ ਸੈੱਟ ਕਰ ਲਾਂਗੇ ਅੱਜ। ਹੁਣ ਇਹਨਾਂ ਨੂੰ ਮੈਂ ਦਹੀਂ ਲੱਗਾ ਦੇਣ ਤੇ ਨਾਲ ਕੋਈ ਲੀਵਰ ਦੀ ਹਲਕੀ ਜਿਹੀ ਦਵਾਈ ਦੇਵਾਂਗੇ। ਤੇ ਕਬੂਤਰ ਬਾਜ਼ੀਆਂ ਵੀ ਬਾਬੇ ਸਿਰ ਤੇ ਖੜ ਗਈਆਂ ਹਨਾ ਆ ਕੇ, ਤੇ ਕਬੂਤਰ ਵੀ ਉਦੋਂ ਹੀ ਹੋਏ ਬਿਮਾਰ ਸਾਰੇ ਹੀ ਆਪਣੇ। ਤੇ ਆਹ ਚੱਕੋ ਕਬੂਤਰ ਆਪਾਂ ਚੀਨਾ ਵੀ ਕਬੂਤਰ ਥੋੜ੍ਹਾ ਸੈੱਟ ਹੋ ਗਿਆ ਤੇ ਬੋਤਲ ਵਾਲਾ ਇਹਨਾਂ ਦੋ ਨੂੰ ਕੱਢਿਆ, ਦੋ ਤਿੰਨ ਕਬੂਤਰ ਸਹੀ ਸੀ ਆਪਣੇ ਤਾਂ ਇਹ ਕੱਢੇ ਆ। ਤੇ ਇਹਨਾਂ ਚੋਂ ਵੀ ਕਬੂਤਰੀ ਇੱਕ ਛੱਡੀ ਸੀਗੀ ਥੋੜ੍ਹੀ ਜਿਹੀ, ਕਬੂਤਰ ਚੈਂਟ ਜੇ ਹੋਣ ਹਨਾ, ਇਹ ਵੀ ਕਬੂਤਰ ਕੱਢਦੇ ਕੁੱਟਦੇ ਆ, ਇਹਨਾਂ ਨੂੰ ਵੀ ਚੈੱਕ ਕਰਦੇ ਆ ਜਿਹੜੇ ਕਬੂਤਰ ਇਹਨਾਂ 'ਚ ਉੱਡਣ ਵਾਲੇ ਆ। ਲੋ ਜੀ ਬਾਬੇ, ਕਬੂਤਰ ਆਪਣੇ ਹੁਣ ਸੱਤਰ ਅੱਸੀ ਪਰਸੈਂਟ ਦਾ ਕਬੂਤਰ ਸਹੀ ਹੋ ਗਏ ਆ, ਬਿੱਠਾਂ ਬੁੱਠਾਂ ਸੋਹਣੀਆਂ ਮਾਰਨ ਲੱਗ ਪਏ ਆ। ਤੇ ਥੋੜ੍ਹਾ ਟਾਈਮ ਲੱਗੂਗਾ ਹੋ ਜਾਣਗੇ, ਕਿਉਂਕਿ ਕੋਈ ਜ਼ਹਿਰੀਲੀ ਜ਼ਰੂਲੀ ਜਿਹੀ ਚੀਜ਼ ਪੈ ਗਈ ਆ ਜਾਂ ਹਨਾ ਕੋਈ ਇੱਦਾਂ ਦਾ ਸੀਨ ਪਿਆ ਆ। ਤੇ ਕਣਕ ਨਹੀਂ ਆਪਾਂ ਧੋ ਕੇ ਪਾਈ ਸੀਗੀ, ਉਹ ਥੋੜ੍ਹੀ ਜਿਹੀ ਗਲਤੀ ਹੋ ਗਈ ਹਨਾ। ਮੈਂ ਕਿਹਾ ਵੀ ਸਾਫ਼ ਹੀ ਆ, ਚਲੋ ਕਾਫੀ ਚਿਰ ਦੀ ਪਈ ਆ, ਸਾਲ ਹੋ ਗਿਆ, ਆਪਾਂ ਕਿਹੜਾ ਦਵਾਈ ਦਵੂਈ ਤਾਂ ਆਪਾਂ ਰੱਖੀ ਨਹੀਂ ਕਦੀ ਡਰੰਮ ਦੇ ਵਿੱਚ, ਪਰ ਫੇਰ ਵੀ ਚਲੋ ਕਿਤੇ ਨਾ ਕਿਤੇ ਕੋਈ ਸਪਰੇਅ ਸਪਰੂਹ ਤਾਜ਼ੀ ਹੋਈ ਹੁੰਦੀ ਹੈ ਕਣਕ ਨੂੰ। ਪਹਿਲਾਂ ਤਾਂ ਠੀਕ ਰਹੇ, ਆਪਾਂ ਧੋ ਕੇ ਪਾਈ ਦੀ ਸੀ, ਐਤਕੀ ਘੋਲ ਜੀ ਕਰਕੇ ਬਸ ਬਾਜ਼ੀਆਂ ਕਰਕੇ, ਤੇ ਹੋ ਸਕਦਾ ਉਹਦੇ ਨਾਲ ਆਈ ਹੋਵੇ। ਪਰ ਜ਼ਿਆਦਾ ਮੈਨੂੰ ਤਾਂ ਇੱਥੇ ਤੱਕ ਲੱਗਦਾ ਵੀ ਕੁੱਜੇ 'ਚ ਜ਼ਿਆਦਾ ਕੋਈ ਹੈ ਨਾ ਚੀਜ਼ ਜ਼ਹਿਰੀਲੀ ਫਿਰ ਫੁਰ ਗਈ, ਕਰਲੀ ਕੁਰਲੀ ਜਾਂ ਇੱਦਾਂ ਦੀ ਕੋਈ ਸੀਨ ਹੈ ਨਾ। ਕਬੂਤਰ ਆਪਣੇ ਆ ਥੱਲੇ ਵਾਲੀ ਕਬੂਤਰ ਬਿਮਾਰ ਹੋਏ ਆ। ਤੇ ਗਰਮੀ ਵੀ ਨਹੀਂ ਜੇ ਆਪਾਂ ਕਹੀਏ ਤਾ ਤੂਣਾ ਕੂਲਰ ਚੱਲਦਾ ਰਹਿੰਦਾ ਚੌਵੀ ਘੰਟੇ, ਕੂਲਰ ਕਰੀਏ ਆਪਾਂ ਬੰਦ ਹੀ ਨਹੀਂ ਕੀਤਾ, ਹੁੰਦਾ ਵੀ ਠੰਡਾ ਹੀ ਆ ਮੌਸਮ। ਤੇ ਫਿਰ ਵੀ ਚਲੋ ਕੋਈ ਚੱਕਰ ਨਹੀਂ ਹੈ ਨਾ, ਜਿੱਦਾਂ ਵੀ ਜੋ ਹੋਣਾ ਹੁੰਦਾ ਹੋ ਹੀ ਜਾਂਦਾ ਆ, ਕੀ ਕਰ ਸਕਦੇ ਆ, ਬਾਜ਼ੀਆਂ ਸਿਰ 'ਤੇ ਆ, ਟੈਨਸ਼ਨ ਬਸ ਇਹੀ ਚੀਜ਼ ਦੀ ਆ। ਤੇ ਹੋ ਜਾਣਗੇ ਸੈੱਟ। ਆ ਜਿਹੜੀਆਂ ਦੋ ਚਾਰ ਬਾਜ਼ੀਆਂ ਆਪਣੀਆਂ ਜਿਹੜੀਆਂ ਬਾਹਲੀਆਂ ਲਾ, ਹੁਣ ਤਾਂ ਆਪਾਂ ਬੜੇ ਪਿੰਡ ਵੀ ਛੱਡਣੀ ਸੀ, ਉਦੋਂ ਦਾ ਕਬੂਤਰ ਬਾਹਲੇ ਬਿਮਾਰ ਸੀਗੇ ਤਾਂ ਕਰਕੇ ਨਹੀਂ ਕੱਢ ਹੋਏ। ਹੁਣ ਜਿਹੜਾ ਬੜੇ ਪਿੰਡ ਛੱਡਣਾ ਸੀ ਕਬੂਤਰ, ਉਹ ਅੱਜ ਆਪਾਂ ਕਬੂਤਰ ਕੱਢਿਆ ਆ। ਉਹ ਕਬੂਤਰ ਕੁਛ ਕੁ ਸਹੀ ਸੀਗਾ, ਬਿੱਠਾ ਜਿੱਦਾਂ ਆ ਗਿਆ ਸੀ ਉਹ, ਜਿੱਦਾਂ ਸਲੇਟੀ ਜਿਹੀ ਉਹ ਸਲੇਟੀ ਜਿਹਾ ਰੰਗ ਲਾ ਲਓ ਤੁਸੀਂ, ਕੱਚੀ ਮਿੱਟੀ ਜਿਹੀ ਰੰਗ ਦੀ ਬਿੱਠਾਂ ਮਾਰਨ ਲੱਗ ਪਿਆ ਉਹ, ਹੋ ਜਾਊਗਾ ਸੈੱਟ। ਤੇ ਹਰੀਆਂ ਹਰੀਆਂ ਬਿੱਠਾਂ ਤੋਂ ਬਦਲ ਗਏ, ਬਿੱਠਾਂ ਦਾ ਰੰਗ ਤਾਂ ਬਦਲ ਗਿਆ ਸਾਰਿਆਂ ਦਾ। ਤੇ ਥੋੜ੍ਹਾ ਟਾਈਮ ਲੱਗੂਗਾ ਫਿਰਦਾ, ਹੁਣ ਦੇਖਦੇ ਹਾਂ ਅੱਜ ਕਿੰਨਾ, ਭਾਵੇਂ ਦੋ ਕੁ ਘੰਟੇ ਵੀ ਫੇਰ ਆਵੇ ਕੋਈ ਗੱਲ ਨਹੀਂ। ਤੇ ਆਹ ਬੋਤਲ ਵਾਲਾ ਵੀ ਕਬੂਤਰ ਸਹੀ ਹੋ ਗਿਆ ਹੁਣ ਬਿਲਕੁਲ, ਇਹ ਵੀ ਭਰਨ ਲੱਗ ਪਿਆ ਕਬੂਤਰ ਥੱਲੇ, ਕਿਉਂਕਿ ਇਹ ਵੀ ਸੁੱਕਣ ਲੱਗ ਪਏ ਸੀ ਕਬੂਤਰ ਥੋੜ੍ਹੇ ਜਿਹੇ, ਸਾਰੇ ਕਬੂਤਰ ਸੁੱਕਣ ਲੱਗ ਪਏ ਸੀ ਅੰਦਰੋਂ, ਸਮਝ ਨਹੀਂ ਆਈ ਕੀ ਪ੍ਰੋਬਲਮ ਪੈ ਗਈ ਹੈ ਨਾ। ਤੇ ਚਲੋ ਫਿਰ ਵੀ ਟਾਈਮ ਸਿਰ ਫੜ ਲਈ ਆਪਾਂ, ਜੇ ਨਾ ਫੜਦੇ ਤਾਂ ਕੰਮ ਖਰਾਬ ਹੋ ਜਾਣਾ ਸੀ। ਤੇ ਆਹ ਵੀ ਕਬੂਤਰਾਂ 'ਚ ਸੀਗੀ ਪ੍ਰੋਬਲਮ ਸਾਰਿਆਂ 'ਚ, ਇਹ ਵੀ ਠੀਕ ਆ ਹੁਣ। ਆਹ ਤਾਂ ਪੀਲੀਆਂ ਬਿੱਠਾਂ ਲੱਗ ਪਏ ਕਬੂਤਰ ਮਾਰਨ, ਐਨ ਸਹੀ ਬਿੱਠਾਂ ਲੱਗ ਪਏ ਮਾਰਨ। ਇਹ ਮਿਹਨਤ ਬਹੁਤ ਲੱਗੀ ਆਪਣੀ, ਦਿਨ ਰਾਤ ਇੱਕ ਕਰਨਾ ਪਿਆ ਕਬੂਤਰ ਸਹੀ ਕਰਨ ਨੂੰ, ਐਦਾਂ ਨਹੀਂ ਹੋਏ ਕਬੂਤਰ। ਤੇ ਪੂਰੀ ਦਿਨ ਰਾਤ ਲਾ ਕੇ ਕਬੂਤਰ ਹੁਣ ਸੈੱਟ ਹੋਏ ਆ ਆਪਣੇ ਸਾਰੇ। ਬਾਕੀ ਅਜੇ ਥੋੜ੍ਹਾ ਜਿਹਾ ਝਟਕਾ ਰਹਿੰਦਾ, ਇੱਕ ਹੋਰ ਲੱਗ ਜਾਵੇ ਨਾ ਵਧੀਆ ਜਿਹਾ, ਐਨ ਕੱਢ ਜਾਣ ਅੰਦਰੋਂ ਗੰਦ ਜਿਹਾ ਨਿਕਲ ਜੇ, ਰਹਿਸ਼ ਕੱਢਣ ਲੱਗ ਪੈਣ। ਹੁਣ ਰਹਿਸ਼ ਰੱਖਦੇ ਆ ਮਾੜੀ ਮਾੜੀ ਬਸ, ਹੋਰ ਕੁਛ ਨਹੀਂ ਆ। ਇਹਨਾਂ ਚੋਂ ਅੱਧੇ ਕੁ ਕਬੂਤਰਾਂ ਨੇ ਤਾਂ ਐਨ ਸਾਫ਼ ਸੀ, ਦੋ ਚਾਰ ਕਬੂਤਰ ਰੱਖੀ ਜਿਨ੍ਹਾਂ ਨੇ ਰਹਿਸ਼, ਉਹ ਮੈਂ ਅੱਜ ਪਲਟੀ ਮਰਾਤੀ ਹੁਣ।
ਤੇ ਇਹਨਾਂ ਨੂੰ ਹੁਣ ਕਣਕ ਹੀ ਪਾਉਣੀ ਥੋੜ੍ਹੇ ਦਿਨ, ਤੇ ਹੋਰ ਕੁਛ ਨਹੀਂ ਪਾਉਣਾ। ਕਣਕ ਵੀ ਧੋ ਕੇ ਭੇ ਕੇ ਐਨ ਗਲਣ ਜਿਹੀ ਹੋ ਗਈ, ਜਦੋਂ ਗਲ ਗਈ ਉਦੋਂ ਫਿਰ ਮਾੜੀ ਜਿਹੀ ਐਥੇ ਛਾਵੇਂ ਪੱਖੇ ਮੂਹਰੇ ਫੇਰ ਪਾਵਾਂਗੇ ਇਹਨਾਂ ਨੂੰ। ਉਹ ਐਨ ਗਰਮੀ ਕੱਢਣੀ ਪੈਣੀ ਕਣਕ ਦੀ, ਕਿਉਂਕਿ ਗਰਮੀ ਫੇਰ ਨਾ ਪਾ ਲੈਣ ਇਹ। ਤੇ ਉਡਾ ਵੀ ਨਹੀਂ ਇਹਨਾਂ ਨੂੰ ਓਨਾ ਚੱਕਰ ਸਕਦੇ, ਬਾਜ਼ੀਆਂ ਵੀ ਸਿਰ 'ਤੇ ਆ, ਮੋਟਰਸਾਈਕਲ ਵਾਲੀਆਂ ਬਾਜ਼ੀਆਂ ਸੀ, ਮਹਿੰਗੀਆਂ ਐਂਟਰੀਆਂ ਸੀ। ਤੇ ਚਲੋ ਕਿੱਦਾਂ ਵੀ ਹੋਇਆ ਜੁਗਾੜ ਲਾਵਾਂਗੇ, ਹੈ ਨਾ। ਆਹ ਮੋਟਾ ਆਪਣਾ ਜ਼ਿਆਦਾ ਬਿਮਾਰ ਆ, ਮੋਟਾ ਹਜੇ ਨਹੀਂ ਪੈਰਾਂ 'ਤੇ ਆ ਰਿਹਾ, ਉੱਦਾਂ ਠੀਕ ਆ, ਪੋਟਾ ਸਾਫ਼ ਕਰਨ ਲੱਗ ਪਿਆ, ਦਾਣਾ ਨਹੀਂ ਅੰਦਰ ਰੋਕਦਾ ਪਿਆ ਹੁਣ। ਹੁਣ ਦਾਣੇ ਨੂੰ ਪੈਂਦਾ ਸੀ, ਭੁੱਖ ਭੁੱਖ ਕਰਦਾ ਸੀ, ਪਰ ਮੈਂ ਦਹੀਂ ਦਿੱਤਾ ਇਹਨਾਂ ਨੂੰ ਅੱਜ ਠੰਡਾ, ਤੇ ਉਹ ਦਹੀਂ ਦੇ ਵਿੱਚ ਥੋੜ੍ਹੀ ਜਿਹੀ ਲੀਵਰ ਵਾਲੀ ਦਵਾਈ ਪਾ ਕੇ ਦਿੱਤੀ ਆ। ਇਹਨਾਂ ਦਾ ਲੀਵਰ ਸਟਰੋਂਗ ਕਰਨਾ ਆਪਾਂ ਬਸ। ਆਹ ਵਾਲੀ ਦਵਾਈ ਆ ਲੀਵਰ ਤੋਂ ਬਹੁਤ ਬੈਸਟ ਆ ਇਹ, ਇਹ ਵਾਲੀ ਵਰਤਦਾ ਪਿਆ ਮੈਂ। ਦੇਖਦੇ ਆ ਹੁਣ ਇਹਦਾ ਕੀ ਰਿਜ਼ਲਟ ਆਉਂਦਾ ਅੱਜ, ਹੈ ਨਾ, ਕਿਉਂਕਿ ਬਾਹਲੀਆਂ ਦਵਾਈਆਂ ਇਹਨਾਂ ਨੂੰ ਦੇ ਵੀ ਨਹੀਂ ਸਕਦੇ, ਗਰਮੀ ਪੈ ਜਾਣੀ ਆ, ਗਰਮੀ ਹੈਗੀ ਆ। ਇਹਦਾ ਦਵਾਖਾਨਾ ਖੁੱਲ੍ਹ ਗਿਆ ਸੀ ਬਾਬੇ ਦੋ ਦਿਨਾਂ ਦੇ ਅੰਦਰ ਅੰਦਰ, ਤਾਂ ਕਰਕੇ ਮੈਂ ਕੱਲ੍ਹ ਵੀਡੀਓ ਨਹੀਂ ਬਣਾਈ। ਬਹੁਤ ਗੰਦ ਸੀ ਇੱਥੇ, ਬਹੁਤ ਖਲਾਰਾ ਸੀ, ਦਵਾਈਆਂ ਹੀ ਦਵਾਈਆਂ ਆ। ਹੁਣ ਵੀ ਅਸੀਂ ਝਾੜੂ ਲੱਗੇ ਮਾਰਨਾ, ਦਵਾਈਆਂ ਹੀ ਦਵਾਈਆਂ ਹੀ ਦਵਾਈਆਂ ਹੀ ਖਿਲਰੀਆਂ ਪਈਆਂ, ਥਾਂ ਥਾਂ 'ਤੇ ਦਵਾਈਆਂ ਆ। ਆਹ ਦੇਖ ਲਓ ਭਰਿਆ ਪਿਆ ਦਵਾਈਆਂ, ਸਾਰੇ ਪਾਸੇ ਦਵਾਈਆਂ ਆ। ਟੈਰਾਮਾਈਸਿਨ ਦਾ ਟੀਕਾ ਲਾਇਆ ਸੀ ਕੱਲ੍ਹ, ਤੇ ਅੱਜ ਸਾਰਾ ਧੋਵਾਂਗੇ ਅੰਦਰੋਂ, ਚੰਗੀ ਤਰ੍ਹਾਂ ਸਾਫ਼ ਕਰਾਂਗੇ। ਪਹਿਲਾਂ ਵੀ ਧੋਤਾ ਸੀ ਇੱਕ ਦਿਨ, ਹੁਣ ਫੇਰ ਧੋਵਾਂਗੇ। ਤੇ ਜਿੱਦਣ ਇਹ ਠੀਕ ਨਹੀਂ ਸੀ ਸਾਰੇ ਧੋਤੇ ਖੁੱਡੇ ਖਾਡੇ ਥੱਲਿਓਂ ਚੰਗੀ ਤਰ੍ਹਾਂ, ਪੋਚੇ ਪੂਚੇ ਲਾਏ, ਧੋਤੇ, ਵੀ ਡਰ ਲੱਗਦਾ ਕੋਈ ਵਾਇਰਸ ਹੋਰ ਨਾ ਆ ਜੇ। ਤੇ ਮੈਂ ਕਹਿੰਦਾ ਫਿਰ ਵੀ ਆਪਾਂ ਬਹੁਤ, ਮੈਂ ਰੱਬ ਦਾ ਲੱਖ ਲੱਖ ਸ਼ੁਕਰ ਕਰਦਾ ਸਾਨੂੰ ਬਿਮਾਰੀ ਦਾ ਪਤਾ ਲੱਗ ਗਿਆ। ਜੇ ਕਿਤੇ ਬਿਮਾਰੀ ਦਾ ਪਤਾ ਨਾ ਲੱਗਦਾ ਤਾਂ ਕਬੂਤਰ ਸਾਰੇ ਲੁੱਟ ਕੇ ਜਾਣੇ ਸੀ, ਜਿੱਦਾਂ ਦੀ ਇਹਨਾਂ ਦੀ ਹਾਲਤ ਹੋ ਗਈ ਸੀ। ਬਿਲਕੁਲ ਵੱਢ ਹੋ ਗਏ ਸੀ ਕਬੂਤਰ ਅੰਦਰੋਂ ਬਿਲਕੁਲ, ਮੂੰਹ 'ਚ ਛਾਲੇ, ਢਿੱਡ 'ਚ ਛਾਲੇ, ਬਿੱਠਾਂ ਆਉਂਦੀਆਂ ਨਹੀਂ ਸੀ ਅੰਦਰ, ਜੰਮਣ ਲੱਗ ਪਈਆਂ ਸੀ, ਖਿੱਚ ਕੇ ਇੱਕ ਬਿੱਠ ਕੱਢਣੀ ਪੈਂਦੀ ਜਿੱਦਾਂ ਰਬੜ ਨਹੀਂ ਹੁੰਦੀ ਪਲਾਸਟਿਕ, ਇੱਦਾਂ ਕੋਈ ਵਾਇਰਸ ਆ ਗਿਆ ਸੀਗਾ। ਬਹੁਤ ਔਖਾ ਸੈੱਟ ਕੀਤਾ, ਹਜੇ ਵੀ ਸੱਤਰ ਪਰਸੈਂਟ ਸਹੀ ਹੋਇਆ, ਸੌ ਪਰਸੈਂਟ ਕਬੂਤਰ ਸਹੀ ਨਹੀਂ ਹੋਏ, ਤੀਹ ਪਰਸੈਂਟ ਅੱਜ ਸਹੀ ਹੋਣਗੇ, ਬਾਬਾ ਮਿਹਰ ਰੱਖੇ ਬਸ। ਅੱਜ ਇਹਨਾਂ ਨੂੰ ਖਿੱਚ ਕੇ ਰੱਖਾਂਗੇ, ਇਹਨਾਂ ਦੇ ਦੁਆਲੇ ਹੀ ਅੱਜ ਆਪਾਂ, ਅੱਜ ਸਹੀ ਕਰਨੇ ਆ ਕਬੂਤਰ, ਕੱਲ੍ਹ ਨੂੰ ਉਡਾਉਣੇ ਆ। ਲਓ ਬਾਬਿਓ, ਆਹ ਦੋ ਕਬੂਤਰ ਆਪਾਂ ਉਡਾਏ ਸੀਗੇ, ਅੱਜ ਦੋਨੇ ਬਹਿ ਗਏ ਆ। ਤੇ ਉਹ ਤਾਂ ਫਿਰ ਉਹ ਕਿੰਨਾ ਕੁ ਫਿਰਿਆ?
ਫਿਰ ਗਿਆ ਉਹਦਾ।
ਦੋ ਢਾਈ ਘੰਟੇ ਲਾ ਗਿਆ, ਤੇ ਘੰਟਾ ਕੁ ਆਹ ਲੱਗ ਗਿਆ ਹਨਾ, ਘੰਟਾ ਡੇਢ ਘੰਟਾ ਚੀਨੇ ਨੇ ਲਾਇਆ।
ਹਾਂ।
ਚਲੋ ਹੁਣ ਬਾਜ਼ੀਆਂ ਬਾਬੇ ਉਹ ਦੇਖਣੀਆਂ ਤਾਂ ਹੈਗੀਆਂ ਹੀ ਆ, ਰਿਸਕ ਲਵਾਂਗੇ, ਹਾਰ ਗਏ ਹਾਰ ਗਏ, ਜਿੱਤ ਗਏ ਜਿੱਤ ਗਏ। ਕਬੂਤਰ ਸੈੱਟ ਹੋਣ ਨੂੰ ਹੁਣ ਟਾਈਮ ਤਾਂ ਲੱਗੂਗਾ, ਤੇ ਬਹੁਤ ਜ਼ਿਆਦਾ ਫਰਕ ਪੈ ਗਿਆ, ਮਤਲਬ ਅੱਸੀ ਪਚਾਸੀ ਪਰਸੈਂਟ ਹੁਣ ਫਰਕ ਆਪਾਂ ਨੂੰ ਦੀਦਾ ਕਬੂਤਰਾਂ ਦੇ ਵਿੱਚ। ਬਾਕੀ ਹੁਣ ਰਿਕਵਰੀ ਤਾਂ ਹੌਲੀ ਹੌਲੀ ਹੋਊਗੀ, ਵਿੱਚੋਂ ਹੌਲੀ ਹੌਲੀ ਭਰਨੇ ਆ, ਹੁਣ ਥੋੜ੍ਹੇ ਦੋ ਚਾਰ ਦਿਨ ਤਾਂ ਲੱਗਣਗੇ ਭਰਨ ਨੂੰ। ਬਾਕੀ ਏਡਾ ਨਹੀਂ ਰੌਲਾ ਆਉਂਦਾ, ਕਬੂਤਰ ਜਲਦੀ ਰਿਕਵਰੀ ਕਰ ਲੈਂਦਾ। ਆਪਾਂ ਥੋੜ੍ਹੇ ਪ੍ਰੋਡਕਟ ਹੋਰ ਮੰਗਾਵਾਂਗੇ ਤੇ ਕਬੂਤਰ ਤਿਆਰ ਕਰ ਲਵਾਂਗੇ ਆਪਾਂ ਹੋਰ ਥੋੜ੍ਹੇ ਦਿਨਾਂ ਦੇ ਵਿੱਚ, ਥੋੜ੍ਹਾ ਖਰਚਾ ਹੀ ਹੋਣਾ, ਕਰ ਲਾਂਗੇ, ਕੋਈ ਚੱਕਰ ਨਹੀਂ। ਤੇ ਆਹ ਜਿਹੜਾ ਕਬੂਤਰ ਹੈ ਆਪਣਾ ਘੰਟਾ ਫਿਰਿਆ ਆ, ਬਾਬੇ ਦਾ ਨਾਂ ਲੈ ਕੇ ਇਹਨੂੰ ਤਿਆਰ ਕਰਦੇ ਆ ਤੇ ਛੱਡ ਦਾਂਗੇ ਬਾਜੀ ਤੇ, ਦੇਖੋ ਕੀ ਬਣਦਾ ਹਨਾ।
ਲੋ ਜੀ ਬਾਬਿਓ, ਹੁਣ ਮਾੜੀ ਜਿਹੀ ਤਸੱਲੀ ਤੇ ਦਿਲ ਨੂੰ ਸ਼ਾਂਤੀ ਆਈ ਆ। ਤੇ ਆ ਮਾਰੀ ਆ ਬਈ, ਆ ਬਿੱਠਾਂ ਆਂਡੀਆਂ।
ਆ ਲੈ
ਹੁਣ ਸ਼ੁਕਰ ਕੀਤਾ, ਬਿੱਠ ਦੇਖਣ ਨੂੰ ਤਿੰਨ ਦਿਨ ਹੋ ਗਏ ਤਰਸਦਿਆਂ ਨੂੰ ਹੈ, ਅੱਜ ਸਾਹ ਸੁੱਖ ਦਾ ਸਾਹ ਆਇਆ ਸਾਨੂੰ।
ਸਹੀ ਆ।
ਬਾਕੀ ਹਾਰਡ ਹੋ ਜੂਗੀ ਬਿੱਠ, ਕੋਈ ਚੱਕਰ ਨਹੀਂ। ਪੀਲੀ ਆ ਗਈ ਬਿੱਠ ਵੀ, ਗਰਮੀ ਨਿਕਲਣ ਲੱਗ ਪਈ ਕਬੂਤਰਾਂ ਦੀ ਤੇ ਸਹੀ ਆ। ਕਾਲੀ ਸ਼ਾਹ ਬਿੱਠ ਤੇ ਹੋ ਗਏ ਸੀ, ਅੰਦਰੋਂ ਪਤਾ ਨਹੀਂ ਕੀ ਕੁਛ ਨਿਕਲੀ ਜਾਂਦਾ ਸੀ, ਤੇ ਅੱਜ ਹਾਜ਼ਮਾ ਚੱਲਿਆ ਕਬੂਤਰਾਂ ਦਾ ਹੁਣ। ਲੋ ਜੀ ਬਾਬੇ, ਸਫਾਈ ਸਫੂਈ ਕਰ ਲਈ ਸੀ ਚੰਗੀ ਤਰ੍ਹਾਂ ਤੇ ਇਹਨਾਂ ਨੂੰ ਹੁਣ ਕਣਕ ਪਾਈ ਆਪਾਂ, ਤੇ ਆ ਬਿੱਠਾਂ ਬੁੱਠਾਂ ਐਨ ਸਹੀ ਮਾਰਨ ਲੱਗ ਪਏ, ਸ਼ੁਕਰ ਕੀਤਾ ਹੁਣ ਹਨਾ। ਬਾਕੀ ਹਾਰਡ ਵੀ ਕਰ ਲੈਣਗੇ, ਕਿਉਂਕਿ ਦਾਣਾ ਤਾਂ ਅੰਦਰ ਹੈ ਹੀ ਨਹੀਂ ਸੀ, ਤਾਂ ਕਰਕੇ ਪਤਲੀਆਂ ਮਾਰਦੇ ਸੀ। ਦਾਣਾ ਦੋ ਤਿੰਨ ਦਿਨ ਹੋ ਗਏ ਇਹਨਾਂ ਨੇ ਨਾ ਖਾਧਾ ਨਾ ਇਹਨਾਂ ਨੂੰ ਦਿੱਤਾ, ਪਚਾਉਂਦੇ ਹੀ ਨਹੀਂ ਸੀਗੇ ਤੇ ਸਿਰਫ ਦਹੀਂ ਲੱਸੀ ਤੇ ਹੀ ਬਸ ਬਚਦੇ ਪਏ ਆ। ਤੇ ਹੁਣ ਠੀਕ ਹੈ ਕਬੂਤਰ ਪੈਰਾਂ ਤੇ ਆ, ਬਿੱਠਾਂ ਸਹੀ ਆ, ਪੀਲੀਆਂ ਲੱਗ ਪਏ ਮਾਰਨ। ਕੋਈ ਗਰਮੀ ਕੱਢੀ ਇਹਨਾਂ ਨੇ ਪੂਰੀ ਅੰਦਰੋਂ ਆਪਣੀ ਜਿਹੜੀ ਪਈ ਸੀ ਲੀਵਰਾਂ ਦੇ ਵਿੱਚ। ਤੇ ਆਹ ਚੈੱਕ ਕਰੋ ਯਾਰ, ਬਿੱਠਾਂ ਬਿਲਕੁਲ ਸਹੀ ਆ ਹੁਣ। ਮਤਲਬ ਹੁਣ ਇਹ ਦੇਖਾਂਗੇ ਦਾਣਾ ਕਦੋਂ ਪਚਾਉਂਦੇ ਆ, ਫਿਰ ਪਾਸ ਆ। ਜੇ ਤਾਂ ਸਵੇਰ ਨੂੰ ਬਿਲਕੁਲ ਖਾਲੀ ਹੋਵੇ, ਪਾਏ ਥੋੜ੍ਹੇ ਥੋੜ੍ਹੇ ਦਾਣੇ ਐਵੇਂ ਪੰਦਰਾਂ ਪੰਦਰਾਂ ਵੀਹ ਵੀਹ, ਜੇ ਸਵੇਰ ਨੂੰ ਐ ਬਿਲਕੁਲ ਖਾਲੀ ਹੋਏ ਤਾਂ ਫਿਰ ਖੁਰਾਕ ਕੱਲ੍ਹ ਨੂੰ ਸ਼ੁਰੂ ਕਰ ਦਿਆਂਗੇ ਇਹਨਾਂ ਦੀ, ਬਦਾਮ ਬਦੂਮ ਪਾਉਣੇ ਸ਼ੁਰੂ ਕਰ ਦਾਂਗੇ ਇਹਨਾਂ ਨੂੰ। ਅੱਜ ਪਹਿਲਾਂ ਪਚਾ ਜਾਣ ਇੱਕ ਵਾਰੀ। ਇਹਨਾਂ ਨੂੰ ਵੀ ਉਨੀ ਕੀ ਕਣਕ ਪਾਈ ਆ। ਹੁਣ ਚੀਨੇ ਨੂੰ ਆਪਾਂ ਬਾਜੀ ਛੱਡਣਾ ਆ ਇਹਨੂੰ ਤੇ ਆ ਆਪਣਾ ਔਰ ਆਹ ਆਹ ਘੁੱਗੀ ਰੰਗਾ, ਇਹ ਕਬੂਤਰ ਸਹੀ ਆ ਦੋਨੇ ਹੀ। ਇਹ ਅੜ ਕੇ ਆਇਆ ਅੱਜ, ਦੋ ਢਾਈ ਘੰਟੇ ਲਾ ਕੇ ਆਇਆ ਹਨਾ, ਤੇ ਉਹ ਘੰਟਾ ਕੁ ਫਿਰਿਆ। ਹੁਣ ਬਾਜੀ ਤੇ ਛੱਡਣਾ ਹੀ ਛੱਡਣਾ। ਦੇਖੋ ਬਹਿ ਗਿਆ ਬਹਿ ਗਿਆ, ਜਿੱਤ ਗਿਆ ਜਿੱਤ ਗਿਆ, ਇਹਦੀ ਕਿਸਮਤ ਆ, ਕਰਾਂਗੇ ਕੋਸ਼ਿਸ਼। ਤੇ ਆ ਬਦਾਮ ਛਿਲਦਾ ਪਿਆ ਸ਼ੀਲਾ। ਸ਼ੀਲੇ ਕਿੱਦਾਂ ਫੇ, ਆਈ ਸੁਰਤ ਜੀ ਕਿ ਨਹੀਂ?
ਉਹ ਤਾਂ ਕਿੱਥੇ ਆਈ ਆ।
ਹੈਂ, ਤੂੰ ਕਹਿ ਸਾਰਾ ਸੀਜ਼ਨ ਖਰਾਬ ਹੋਣ ਡਿਆ ਭੈਣ ਤੇ ਕਿ ਨਹੀਂ?
ਹੂੰ। ਹੋਰ।
ਕੋਈ ਨਹੀਂ, ਕਰਾਂਗੇ ਪੈਰਾਂ ਤੇ ਹੋ ਗਏ ਕਬੂਤਰ ਬਸ ਹੁਣ ਦੋ ਚਾਰ ਦਿਨ ਤਾਂ ਲਊਗੇ।
ਇਹ ਕਰ ਦੇ ਕਿੱਥੇ ਆ?
ਤੇ ਉਹੀ ਤਾਂ ਮੈਂ ਲੱਭਦਾ ਆ ਗਿਆ ਕਰਦੇ ਛਿੱਲੇ। ਲੋ ਬਾਬੇ, ਜਿਹੜੇ ਨਾ ਡੰਡੇ ਆਪਾਂ ਲਾਏ ਆ ਆ ਬਹਿਣ ਲਈ ਕਬੂਤਰਾਂ ਦੇ, ਇਹ ਲਾ ਦੇਣੇ ਹੁਣ ਆਪਾਂ ਸਾਰੀ, ਕਿਉਂਕਿ ਉੱਤੇ ਸੇਕ ਪੈਂਦਾ ਛੱਤ ਤੋਂ ਤੇ ਲੈਂਟਰ ਵਾਲਾ ਹੈਗਾ, ਇਹਦਾ ਕੋਈ ਨਾ ਕੋਈ ਜੁਗਾੜ ਕਰ ਦੇਣਾ ਸੇਕ ਥੱਲੇ ਨਾ ਆਵੇ, ਤੇ ਇਹਦਾ ਕੱਲ੍ਹ ਨੂੰ ਜੁਗਾੜ ਕਰਾਂਗੇ। ਤੇ ਆਹ ਕਬੂਤਰ ਆਪਣੇ ਠੀਕ ਆ ਹੁਣ, ਪੀਲੀਆਂ ਬਿੱਠਾਂ ਲਾਪੇ ਮਾਰਨ, ਫੋਟੇ ਚੱਲ ਪਏ ਆ ਹਨਾ, ਦਾਣਾ ਖਾਂਦੇ ਪਏ ਆ ਜਿੰਨਾ ਪਾਉਂਦੇ ਆ। ਇੱਕ ਤਾਂ ਕਬੂਤਰ ਉੱਪਰ ਬੈਠੇ ਰਹਿੰਦੇ ਆ, ਦਾਣਾ ਨਹੀਂ ਖਾਂਦੇ ਥੱਲੇ ਆ ਕੇ, ਇਹ ਵੀ ਨੁਕਸਾਨ ਆ, ਗਰਮੀ 'ਚ ਉੱਪਰ ਨੂੰ ਬੈਠੇ ਰਹਿੰਦੇ ਜਾ ਕੇ। ਹੁਣ ਮੈਂ ਉੱਧਰ ਵੀ ਕਬੂਤਰ ਥੱਲੇ ਲਾਏ ਆ ਤੇ ਦਾਣਾ ਖਾਣ ਲੱਗੇ, ਉੱਤੇ ਹੀ ਬੈਠੇ ਸੀ ਨਹੀਂ ਤੇ ਚੜ੍ਹ ਕੇ। ਆਹ ਦੇਖੋ, ਆਹ ਵੀ ਕਬੂਤਰੀਆਂ ਆਪਣੀਆਂ ਸਹੀ ਆ ਹੁਣ, ਬਿੱਠਾਂ ਬੁੱਠਾਂ ਵਧੀਆ ਮਾਰਦੀਆਂ ਪਈਆਂ ਆ, ਚੱਲ ਪਈਆਂ ਇਹ ਵੀ। ਤੇ ਆਹ ਵੀ ਕਬੂਤਰ ਠੀਕ ਆ ਬਾਬੇ ਦੀ ਕਿਰਪਾ ਨਾਲ। ਬਾਕੀ ਤੁਸੀਂ ਵੀ ਅਰਦਾਸ ਕਰੋ ਵੀ ਕਬੂਤਰ ਆਪਣੇ ਜਲਦੀ ਜਲਦੀ ਠੀਕ ਹੋ ਜਾਣ ਤੇ ਆਪਾਂ ਬਾਜ਼ੀਆਂ 'ਚ ਜਾਈਏ, ਕਿਉਂਕਿ ਬਾਜ਼ੀਆਂ ਤਾਂ ਹੀ ਛੱਡਾਂਗੇ ਜੇ ਆਪਣੇ ਕਬੂਤਰ ਸਹੀ ਹੋਣਗੇ ਤਾਂ। ਤੇ ਹੁਣ ਘੱਟੋ ਘੱਟ ਨੱਬੇ ਪਰਸੈਂਟ ਪੈ ਗਿਆ, ਜਿੱਦਾਂ ਜਿੱਦਾਂ ਟਾਈਮ ਲੰਘਦਾ ਜਾ ਰਿਹਾ ਦਵਾਈ ਦਾ ਅਸਰ ਹੋ ਰਿਹਾ ਹਨਾ, ਆਹ ਵਾਲੀ ਦਵਾਈ ਦਾ। ਤੇ ਮੈਂ ਇੰਸਟਾਗ੍ਰਾਮ 'ਤੇ ਵੀ ਅੱਜ ਪਾਊਂਗਾ, ਉੱਥੇ ਵੀ ਪਿਆਰ ਦਿਓ ਜਾ ਕੇ ਆਪਣਾ। ਤੇ ਆਹ ਚੱਕੋ ਯਾਰਾ, ਤੇ ਜਿੰਨੇ ਵੀ ਭਰਾ ਆਪਣੀਆਂ ਵੀਡੀਓ ਦੇਖਦੇ ਆ ਤੇ ਜਾ ਕੇ ਫੋਲੋ ਜ਼ਰੂਰ ਕਰਿਓ ਆਪਣੀ ਇੰਸਟਾਗ੍ਰਾਮ ਆਈਡੀ ਤੇ, Gopimalikpur ਆਈਡੀ ਆ, ਤੇ ਉਹਨੂੰ ਜਾ ਕੇ ਫੋਲੋ ਕਰ ਲਿਓ ਹਨਾ, ਵੀ ਆਪਣੇ ਜਿਹੜੇ ਦਸ ਹਜ਼ਾਰ ਫੋਲੋਵਰ ਆਪਾਂ ਮਿੰਟੋ ਮਿੰਟੀ ਕਰ ਲਈਏ। ਮੈਨੂੰ ਇੰਨਾ ਕੁ ਪਿਆਰ ਤੁਹਾਡੇ ਤੋਂ ਪਤਾ, ਇੰਨਾ ਕੁ ਯਕੀਨ ਹੈਗਾ ਕਿ ਇੰਨਾ ਕੁ ਪਿਆਰ ਤੁਸੀਂ ਕਰਦੇ ਆ ਕਿ ਭੜਕ ਦੇਣੀ ਜਾ ਕੇ ਕਰ ਦਿਓਗੇ। ਦਸ ਹਜ਼ਾਰ ਕੀ ਆ ਹਨਾ, ਨੋਰਮਲ ਜੀ ਚੀਜ਼ ਆ। ਸੱਤ ਹਜ਼ਾਰ ਹੋ ਗਿਆ ਆਪਣਾ ਤੇ ਚਾਰ ਹਜ਼ਾਰ ਰਹਿੰਦਾ, ਇਹ ਵੀ ਕੱਢ ਦਿਓ ਕੰਮ। ਤੇ ਆਹ ਕਬੂਤਰ ਹੁਣ ਮੈਂ ਥੱਲੇ ਲਾਏ ਸੀ, ਆ ਖਾ ਕੇ ਤੇ ਫੇਰ ਦੁਬਾਰਾ ਉੱਤੇ ਜਾ ਕੇ ਬਹਿ ਗਏ ਆ। ਤੇ ਲੋ ਵੀ ਬਾਬਿਓ, ਆਹ ਲਾ ਤੇ ਆਪਾਂ ਹੁਣ ਕਬੂਤਰ ਸਾਰੇ ਥੱਲੇ ਆ ਗਏ, ਇਹ ਥੱਲੇ ਰਿਹਾ ਕਰਨਗੇ, ਉਹ ਵੀ ਕੋਈ ਨਹੀਂ ਚੱਕਰ, ਆਪ ਹੀ ਆ ਜਾਣਗੇ ਥੱਲੇ ਤੱਕ ਕੇ, ਕਿੰਨਾ ਕੁ ਚਿਰ ਉੱਤੇ ਬੈਠੂਗਾ। ਨਾ ਹੋਏ ਤਾਂ ਉਹ ਵੀ ਲਾ ਦਾਂਗੇ ਇੱਕ ਦੋ ਫੱਟੇ। ਮੈਂ ਕਿਹਾ ਚੱਲ ਜਦੋਂ ਫੇਲ ਹੋਣੇ ਹੋਵੇ ਤਾਂ ਲਾ ਦਾਂਗੇ, ਪਰ ਇਹਨਾਂ ਦੇ ਉੱਤੇ ਬਹਿਣ ਲੱਗ ਪਏ ਇਹ। ਆ ਹੁਣ ਕਬੂਤਰ ਥੱਲੇ ਆਉਣਗੇ, ਆ ਦੇਖੋ ਦਾਣੇ ਨੂੰ ਮੂੰਹ ਮਾਰਦੇ। ਠੀਕ ਆ, ਹੁਣ ਦਾਣਾ ਪਾਵਾਂਗੇ ਖਾਊਗੇ। ਉੱਤੇ ਹੀ ਜਦ ਬੈਠੇ ਰਹਿੰਦੇ ਆ ਤਾਂ ਫਾਇਦਾ ਹੀ ਨਹੀਂ ਕੋਈ ਹਨਾ, ਖਾਂਦੇ ਨਹੀਂ ਕਬੂਤਰ। ਹੁਣ ਸਾਰੇ ਤਕਰੀਬਨ ਆਹ ਕਬੂਤਰ ਬੋਲਦੇ ਵੀ ਪਏ ਆ, ਨਹੀਂ ਤਾਂ ਕਬੂਤਰ ਚੁੱਪ ਕਰਕੇ ਬੈਠੇ ਰਹਿੰਦੇ ਸੁਸਤ ਜਿਹੇ ਹੋ ਗਏ, ਕਿਉਂਕਿ ਉੱਪਰ ਗਰਮੀ ਬਹੁਤ ਆ, ਸੇਕ ਪੈਂਦਾ। ਹੁਣ ਥੱਲੇ ਘੱਟ ਸੇਕਾ ਪਊਗਾ, ਤਾਂ ਕਰਕੇ ਮੈਂ ਲਾਉਣ ਡਿਆ। ਹੁਣ ਇਹਨਾਂ ਦਾ ਵੀ ਲਾਉਣ ਲੱਗਾ ਮੈਂ ਆਹ ਜਿਹੜਿਆਂ ਦਾ। ਅਗਲੇ ਸਾਲ ਆਪਾਂ ਦਰਵਾਜ਼ੇ ਦਰਵੂਜੇ ਕੱਢ ਕੇ ਸੀਲਿੰਗ ਕਰਾਵਾਂਗੇ ਥੱਲੇ ਨੂੰ, ਕੋਈ ਇੱਦਾਂ ਦਾ ਵਿੱਚ ਪਵਾਵਾਂਗੇ ਜਿੰਨਾ ਸੇਕਾ ਨਾ ਆਵੇ ਹਨਾ ਸੀਲਿੰਗ ਦੇ ਉੱਤੇ। ਹੌਲੀ ਹੌਲੀ ਕਰਾਂਗੇ, ਬਸ ਤੁਸੀਂ ਪਿਆਰ ਦਿੰਦੇ ਰਹੋ, ਕੰਮ ਖਿੱਚ ਕੇ ਰੱਖੋ ਯਾਰ। ਆਪਾਂ ਸਾਰਾ ਹੀ ਗੰਦ ਕੱਢ ਦਿਆਂਗੇ ਜਿੰਨਾ ਵੀ ਵਿੱਚ। ਦਰਵਾਜ਼ੇ ਵੀ ਲੋਹੇ ਦੇ ਆਪਾਂ ਵਧੀਆ ਬਣਾਵਾਂਗੇ, ਟੌਪ ਦੇ ਦਰਵਾਜ਼ੇ ਬਣਾਵਾਂਗੇ ਜਿੱਦਾਂ ਦੇ ਆਪਣੇ ਆ ਬਾਹਰ ਆ। ਹੌਲੀ ਹੌਲੀ ਆ ਨਾ, ਤੇ ਉੱਤੇ ਸੀਲਿੰਗ ਕਰਾਵਾਂਗੇ। ਤੇ ਜੇ ਤੁਸੀਂ ਇੱਦਾਂ ਹੀ ਬਸ ਸਾਥ ਦਿੰਦੇ ਰਹੇ ਤੇ ਆਪਾਂ ਹੌਲੀ ਹੌਲੀ ਇੱਥੇ ਖੁੱਡੇ ਵੀ ਪਾਵਾਂਗੇ ਹੋਰ, ਇਹ ਤੋਂ ਵੀ ਘੈਂਟ ਘੈਂਟ ਖੁੱਡੇ ਪਾਵਾਂਗੇ। ਆਇਓ ਫਿਰ ਬਾਬਿਓ, ਆਹ ਲਾਉਂਦੇ ਆ ਤਾਂ ਫਿਰ ਮੈਂ ਤੁਹਾਨੂੰ ਦੱਸਦਾ ਵੀ ਆਹ ਲਾ ਲੂ ਕੇ ਹਨਾ ਥੱਲੇ ਬਿਠਾਉਂਦੇ ਆ ਕਬੂਤਰ। ਉੱਪਰਲੇ ਵੀ ਜਿਹੜੇ ਆਪਣੇ ਉੱਪਰ ਖੁੱਡੇ ਆ ਉਹਨਾਂ ਦੇ ਵੀ ਡੰਡੇ ਲਾ ਦੇਣੇ ਆਪਾਂ ਸਾਰੇ ਹੀ, ਜਿੰਨੇ ਵੀ ਡੰਡੇ ਉੱਪਰ ਲਾਏ ਆ ਨਾ ਬੈਟ ਉਹ ਬਾਂਸ ਬੂੰਸ ਉਹ ਸਾਰੇ ਲਾਉਣੇ ਕਿ ਕਬੂਤਰ ਥੱਲੇ ਬਹਿਣ ਵਾਲਾ। ਬਾਬੇ ਆਹ ਡੰਡੇ ਲਾ ਤੇ ਤੇ ਆਹ ਦੇਖ ਲਓ ਟਰੇ ਭਰੀ ਸੀ ਹੁਣ ਫੇਰ ਦਾਣਿਆਂ ਨਾਲ ਨਾ, ਵਿੱਚ ਕਾਫੀ ਦਾਣੇ ਸੀਗੇ, ਸਾਰੇ ਦਾਣੇ ਖਾ ਲਏ ਥੱਲੇ ਆ ਕੇ। ਉੱਤੇ ਬੈਠੇ ਰਹਿੰਦੇ ਇਹਨਾਂ ਨੇ ਭੁੱਖੇ ਬੈਠੇ ਰਹਿਣਾ ਸੀ। ਤੇ ਹੁਣ ਇਹਨਾਂ ਨੂੰ ਮੈਂ ਦਾਣੇ ਹੋਰ ਪਾਉਣਾ ਆ ਤੇ ਰੱਜ ਕੇ ਦਾਣੇ ਖਾਣ ਤਾਈਓ ਸੈੱਟ ਹੋਣਗੇ ਹਨਾ। ਆਹ ਕਬੂਤਰ ਨੇ ਇੱਕ ਵੀ ਦਾਣਾ ਨਹੀਂ ਸੀ ਖਾਧਾ, ਆ ਬੜੇ ਸੋਹਣੇ ਪੋਟੇ ਭਰ ਲਏ ਥੱਲੇ ਆ ਕੇ। ਤੇ ਜੇ ਤੁਹਾਡੇ ਵੀ ਖੁੱਡਿਆਂ 'ਚ ਸੇਕ ਪੈਂਦਾ ਤਾਂ ਉੱਪਰ ਲਾਏ ਆ ਫਿਰ ਡੰਡੇ ਡੁੰਡੇ ਬਹਿਣ ਨੂੰ ਤੇ ਲਾ ਦਿਓ ਬਾਬਿਓ, ਇਹ ਸੁਦਾ ਹੀ ਨੁਕਸਾਨ ਹੈ। ਇੱਕ ਤਾਂ ਕਬੂਤਰਾਂ ਨੇ ਹੁਣ ਗਰਮੀ 'ਚ ਉੱਤੇ ਬਹਿਣਾ ਆ ਕੇ ਵੀ ਅਸੀਂ ਥੱਲੇ ਨਾ ਥੱਲੇ ਪਤਾ ਨਹੀਂ ਇਹਨਾਂ ਨੂੰ ਕੀ ਦੀਦਾ ਹਨਾ, ਵੀ ਉੱਤੇ ਹਵਾ ਲੱਗਦੀ ਆ, ਹਾਲ ਲਿਆ ਲਿਆ ਚ। ਇਹ ਵੀ ਮੈਂ ਬੰਦ ਕੀਤੇ ਆ ਹੁਣ, ਕਿਉਂਕਿ ਕੂਲਰ ਚੱਲਦਾ, ਕੂਲਰ ਨੇ ਠੰਡਾ ਕੀਤਾ ਹੋਇਆ ਸਾਰਾ ਹੀ ਮਾਹੌਲ ਜਿਹਾ ਇੱਥੇ ਬਣਿਆ ਹੋਇਆ, ਤੇ ਤਾਂ ਕਰਕੇ ਮੈਂ ਸਾਰੇ ਲਾਹ ਤੇ ਡੰਡੇ ਡੁੰਡੇ ਜੇ। ਹੁਣ ਹੌਲੀ ਹੌਲੀ ਨਾ ਇਹਨਾਂ ਦਾ ਕੰਮ ਆਪਾਂ ਕਰਦੇ ਆ, ਜਿੱਦਾਂ ਵੀ ਹੋਇਆ ਥੱਲੇ ਮਿੱਟੀ ਮੁੱਟੀ ਫੇਰਨੀ ਉਹ ਮੈਂ ਕਹਿ ਦਿੰਦਾ ਕੰਮ ਹੀ ਨਹੀਂ ਯਾਰ। ਇੱਕ ਤਾਂ ਬਾਬੇ ਤੁਹਾਨੂੰ ਮੈਂ ਦੱਸ ਨਹੀਂ ਸਕਦਾ, ਦਿਮਾਗ ਇੰਨਾ ਖਰਾਬ ਹੋ ਗਿਆ ਸੀ ਨਾ ਕਬੂਤਰ ਬਿਮਾਰ ਦੇਖ ਕੇ, ਕਿਉਂਕਿ ਬੜੇ ਸੋਹਣੇ ਕਬੂਤਰ ਚੱਲਦੇ ਸੀ ਆਪਣੇ, ਕੋਈ ਕਮੀ ਪੇਸ਼ੀ ਵੀ ਨਹੀਂ ਸੀ। ਤੇ ਕਬੂਤਰਾਂ ਦੀ ਹਾਲਤ ਜੇ ਮੈਂ ਵੀਡੀਓ ਪਾਈ ਨਹੀਂ ਬਾਬਿਓ, ਮੇਰੇ ਤੋਂ ਸ਼ਾਇਦ ਇੱਕ ਦੋ ਬਣੀਆਂ ਹੋਣ, ਮੈਂ ਵਿੱਚ ਜੋੜ ਦੂੰਗਾ ਤੇ ਤੁਸੀਂ ਦੇਖ ਕੇ ਵੀ ਅੱਖਾਂ 'ਚ ਪਾਣੀ ਆ ਜਾਊਗਾ ਵੀ ਆਹ ਕਬੂਤਰਾਂ ਨਾਲ ਕੀ ਹੋ ਗਿਆ ਸੀ ਹਨਾ। ਕਬੂਤਰ ਬਿਲਕੁਲ ਥੱਲੇ ਥੱਲੇ ਨੂੰ ਪੂਛਾਂ ਸਿੱਟ ਕੇ ਇਕੱਠੇ ਹੋ ਗਏ ਸੀ, ਹੱਡੀ ਬਿਲਕੁਲ ਨਿਕਲ ਗਈ ਸੀ ਤੇ ਕਬੂਤਰ ਹਰੀਆਂ ਬਿੱਠਾਂ ਅੰਦਰੋਂ ਗੰਦ ਕੱਢੀ ਜਾਂਦੇ, ਖਿੱਚ ਖਿੱਚ ਕੇ ਅੰਦਰੋਂ ਗੰਦ ਕੱਢਣਾ ਪੈਂਦਾ ਸੀ ਇਹਨਾਂ ਦੇ ਬਿੱਠ ਵਾਲੀ ਜਗ੍ਹਾ ਤੋਂ। ਅੰਦਰ ਪਤਾ ਨਹੀਂ ਕੀ ਜੰਮ ਗਿਆ ਸੀ ਨਾ, ਇਨਫੈਕਸ਼ਨ ਇੰਨੀ ਜ਼ਿਆਦਾ ਹੋ ਗਈ ਇੱਕ ਦਿਨ ਦੇ ਵਿੱਚ ਹੀ।
ਸ- ਰਾ- ਰਾਤ ਬਸ ਸਵੇਰੇ ਬਾਜੀ ਤੇ ਗਏ ਆ ਤੇ ਰਾਤੀ ਜਦੋਂ ਮੈਂ ਆਇਆ ਕਬੂਤਰ ਦੇਖਣ ਤੇ ਲਾਈਟ ਜਗਾਈ ਆ। ਸਵੇਰੇ ਆਉਂਦਿਆਂ ਸਾਰੀ ਜੋ ਲਾਈਟ ਜਗਾਈ ਖੁੱਡੇ ਦੀ, ਚਾਰ ਕੁ ਵਜੇ, ਸਾਢੇ ਕੁ ਤਿੰਨ ਚਾਰ ਵਜੇ ਦਾ ਟਾਈਮ ਸੀ। ਪਤਾ ਨਹੀਂ ਕੀ ਚੱਕਰ ਹੋਇਆ, ਲਾਈਟ ਜਗਦਿਆਂ ਸਾਰੀ ਕਬੂਤਰ ਗਲਿੱਛਣ ਲੱਗ ਪਏ ਸਾਰੇ ਹੀ, ਇੱਕ ਜਗਦਾ ਵੀ। ਤੇ ਮੈਂ ਕਿਹਾ ਚੱਲ ਸ਼ਾਇਦ ਉੱਦਾਂ ਹਨਾ ਪਾਣੀ ਪੂਣੀ ਨਹੀਂ ਪੀ ਹੋਇਆ ਹੋਣਾ ਤੇ ਤਾਂ ਕਰਕੇ ਕਬੂਤਰ ਗਲਿੱਛ ਗਏ ਜਾਂ ਕੋਈ, ਮੈਂ ਨੋਰਮਲ ਜਿਹਾ ਸਮਝਿਆ ਤੇ ਕਬੂਤਰਾਂ ਨੂੰ ਪਾਣੀ ਪੂਣੀ ਦੇ ਕੇ ਮਾੜੀ ਮੋਟੀ ਦਵਾਈ ਦੇ ਕੇ ਚੱਲ ਗਿਆ। ਪਾਵਰ ਜੈਲ ਵਗੈਰਾ ਇੱਦਾਂ ਦੀ ਖੁੱਡੇ 'ਚ ਪਾਤੀ ਨਾ, ਲੀਵਰ ਫਿਫਟੀ ਵੀ ਚੱਲ ਹੋ ਜਾਣਗੇ ਸੈੱਟ। ਜਦੋਂ ਬਾਬੇ ਉਹ ਆਏ ਤੇ ਇੱਥੇ ਬੁਰਾ ਹਾਲ, ਕਬੂਤਰ ਲੇਟੇ ਥੱਲੇ, ਪਰ ਡਿੱਗੇ, ਕੋਈ ਕਬੂਤਰ ਕਿਤੇ ਡਿੱਗਿਆ, ਕੋਈ ਕਿੱਦਾਂ ਵੀ ਹਨਾ, ਮਰਨ ਦੀ ਹਾਲਤ 'ਚ ਸੀਗੇ। ਉੱਥੇ ਇੱਕ ਤਾਂ ਬਾਜੀ ਹਾਰ ਕੇ ਆਏ ਸੀ, ਇੱਕ ਇੰਨਾ ਕੁ ਦਿਮਾਗ ਖਰਾਬ ਹੋ ਗਿਆ ਕਿ ਬਸ ਹੁਣ ਵੀ ਨਹੀਂ ਵੱਜਦੇ ਹਨਾ, ਸਾਰੇ ਕਬੂਤਰ ਜਾਣਗੇ। ਪਰ ਬਾਬੇ ਦੀ ਕਿਰਪਾ ਨਾਲ ਠੀਕ ਆ, ਤੁਸੀਂ ਪਿਆਰ ਦਿੰਦੇ, ਸ਼ਾਇਦ ਤੁਹਾਡੀਆਂ ਦੁਆਵਾਂ ਲੱਗ ਗਈਆਂ, ਕਬੂਤਰ ਆਪਾਂ ਫੇਰ ਦੁਬਾਰਾ ਸਹੀ ਕਰ ਲਏ ਬਾਬੇ ਦੀ ਕਿਰਪਾ। ਜਿੱਦਾਂ ਵੀ ਦਿਮਾਗ ਨੂੰ ਲਵਾਇਆ ਇੱਦਾਂ ਉੱਦਾਂ ਕਰਕੇ ਚਲੋ ਕਬੂਤਰ ਹੋ ਗਏ ਸਹੀ। ਬਾਬਿਓ ਆ ਲੱਸੀ ਲਿਆਇਆ ਮੈਂ, ਮੱਖਣ ਸਮੇਤ ਹੀ ਆ, ਮੱਖਣ ਮੁੱਖਣ ਵਿੱਚ ਹੀ ਆ ਸਾਰਾ ਕੁਝ ਹਨਾ। ਇਹਦੇ 'ਚ ਆਪਾਂ ਅੱਧਾ ਢੱਕਣ ਪਾਇਆ ਆਹ ਵਾਲਾ ਗਲਾਸ ਭਰੀ ਲੱਸੀ ਦੇ ਵਿੱਚ ਅੱਧਾ ਢੱਕਣ ਆਹ ਦਵਾਈ ਦਾ ਆਪਾਂ ਪਾ ਲਿਆ ਤੇ ਹੁਣ ਇਹਨਾਂ ਨੂੰ ਮੈਂ ਦੇਣ ਲੱਗਾ। ਤੁਸੀਂ ਹਿਸਾਬ ਲਾ ਲਓ ਵੀ ਕੱਲ੍ਹ ਦਾ ਇੰਨਾ ਕੁ ਗੰਦ ਕੱਢਦੇ ਸੀ ਨਾ, ਕਾਲਾ ਸ਼ਾਹ। ਅੱਜ ਦੋ ਵਾਰੀ ਦਿੱਤੀ ਸਵੇਰ ਦੀ, ਇਹ ਉਹ ਦਹੀਂ 'ਚ ਪਾ ਕੇ ਦਿੱਤੀ, ਹੁਣ ਦਹੀਂ ਹੈ ਨੀਗਾ, ਖਤਮ ਹੋ ਗਿਆ ਘਰ ਦਾ। ਤੇ ਫਿਰ ਲੱਸੀ ਪਈ ਸੀ, ਮੈਂ ਲੱਸੀ ਲਿਆਇਆ ਤੇ ਲੱਸੀ ਵੀ ਸੇਮ ਰਿਜ਼ਲਟ ਆ। ਚੈੱਕ ਕਰੋ ਯਾਰ ਬਿੱਠਾਂ ਦਾ ਆ ਇੰਨਾ ਫਰਕ ਬਾਬੇ ਬਿੱਠਾਂ ਦਾ ਪੈ ਗਿਆ ਆ। ਬਿਲਕੁਲ ਮੈਂ ਤੁਹਾਨੂੰ ਹਾਲਤ ਦੱਸ ਨਹੀਂ ਸਕਦਾ ਸੀਗਾ ਵੀ ਜਿੱਦਾਂ ਦਾ ਇਹ ਹੈਗਾ ਸੀ, ਅੰਦਰ ਤੋਰਦੇ ਹੀ ਨਹੀਂ ਸੀ ਹੈਗੇ, ਬਹੁਤ ਔਖਾ ਸੀ ਇਹਨਾਂ ਦਾ। ਹੁਣ ਚੱਲੇ ਆ ਸਵੇਰ ਨੂੰ ਇਹਨਾਂ ਦਾ ਹੱਥ ਧੋਵਾਂ ਧੋਵਾਂਗੇ ਕੱਪੜੇ ਇੱਕ ਵਾਰੀ ਫੇਰ। ਤੇ ਆ ਵੀ ਕਬੂਤਰਾਂ ਦਾ ਬਹੁਤ ਫਰਕ ਪੈ ਗਿਆ ਸਾਰਿਆਂ ਦਾ ਤਕਰੀਬਨ ਹੀ। ਲਓ ਬਾਬਿਓ ਫਿਰ ਆਪਾਂ ਦਵਾਈ ਦੇ ਲਈਏ ਤੇ ਲੱਸੀ ਤੇ ਦਵਾਈ ਮਿਕਸ ਕਰਕੇ ਤੇ ਫਿਰ ਮਿਲਦੇ ਆ ਹਨਾ। ਲਓ ਜੀ ਬਾਬੇ ਉਹਨਾਂ ਨੂੰ ਲੱਸੀ ਲੁੱਸੀ ਦੇ ਦਿੱਤੀ ਆ। ਆ ਕੱਪੜਾ ਫਿਰ ਮੈਂ ਗਰਮ ਠੰਡਾ ਪਾਣੀ ਭੇ ਕੇ ਉੱਤੇ ਪਾਤਾ ਹਨਾ, ਤੇ ਸੇਕ ਨਾ ਪਵੇ। ਉਹਦਾ ਤਾਂ ਕੂਲਰ ਨਾਲ ਠੰਡਾ ਹੋਇਆ ਕੰਮ, ਪਰ ਫਿਰ ਵੀ ਸੇਕ ਹਲਕਾ ਹਲਕਾ ਹੈਗਾ ਉੱਤੇ ਮਾੜਾ ਮੋਟਾ। ਤੇ ਸਾਈਡਾਂ ਤੋਂ ਵੀ ਆਪਾਂ ਖੋਲ੍ਹਤੇ ਆ ਸਾਰੇ ਐਨ ਚੰਗੀ ਤਰ੍ਹਾਂ, ਹਵਾ ਠੰਡੀ ਹੋ ਗਈ ਹੁਣ ਐਨ। ਮੌਸਮ ਫੇਰ ਖਰਾਬ ਜਿਹਾ ਹੋ ਰਿਹਾ, ਸ਼ਾਇਦ ਬੱਦਲ ਬੁੱਦਲ ਜਿਹਾ ਹੋਊਗਾ ਹਨਾ, ਪਰ ਆਪਾਂ ਖੋਲ੍ਹਤਾ ਚਲੋ ਜਲ ਜੂਲ ਉੱਪਰ ਸਾਰਾ ਹੀ। ਤੇ ਹੁਣ ਉੱਪਰ ਵਾਲੇ ਕਬੂਤਰਾਂ ਨੂੰ ਵੀ ਦੇ, ਉਹ ਅੱਜ ਰਹਿ ਗਏ ਖੋਲ੍ਹਣ ਵਾਲੇ ਡੰਡੇ, ਉਹਨਾਂ ਦੇ ਵੀ ਖੋਲ੍ਹ ਦੂੰਗਾ ਕੱਲ੍ਹ ਨੂੰ, ਕਿਉਂਕਿ ਅੱਜ ਬਾਬੇ ਕਬੂਤਰਾਂ ਇਹ ਕਬੂਤਰ ਹੀ ਆਪਣੇ ਜਾਨ ਹਨਾ, ਇਹਨਾਂ ਲਈ ਆ ਧਿਆਨ ਸਾਰਾ ਹੀ ਕਿ ਕਬੂਤਰ ਸਹੀ ਹੋ ਜਾਣ ਬਸ ਮਿੰਟੋ ਮਿੰਟੀ। ਆ ਹੁਣ ਆਪਾਂ ਥੱਲੇ ਲਾਏ ਆ ਕਬੂਤਰ, ਸਾਰੇ ਥੱਲੇ ਬੈਠੇ ਆ ਤੇ ਥੱਲੇ ਠੰਡਾ ਆ, ਉੱਪਰ ਸੇਕਾ ਆ, ਇੱਥੇ ਤੱਕ ਸੇਕਾ ਹੁੰਦਾ ਇੰਨੀ ਕੁ ਉੱਚੀ ਤੱਕ, ਉਦੋਂ ਬਾਅਦ ਥੱਲੇ ਠੰਡਾ ਹੀ ਹੋ ਜਾਂਦਾ। ਹੁਣ ਉਹਦਾ ਵੀ ਹਵਾ ਹੁਵਾ ਫਿਰਨ ਲੱਗ ਪਈ, ਬਸ ਹੋ ਜੂ ਕੰਮ ਸੈੱਟ ਹੁਣ। ਤੇ ਲਓ ਬਾਬਿਓ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਜਾਣ। ਤੇ ਓਕੇ ਬਾਬਿਓ, ਮਿਲਦੇ ਹਾਂ ਅਗਲੀ ਵੀਡੀਓ 'ਚ।